ਫੇਰ ਮਸਾਲਾ ਪਾ ਦੇਣਾ ਸੀ ਉਹਨਾਂ ਦੇ ਵਿੱਚ।
ਲੈ ਹਾਏ ਨੀ ਮੈਂ ਮਰ ਜਾ ਕਿਤੇ।
ਨਹੀਂ ਤੇ ਫਿਰ ਧੋਤਾ ਦਿੱਤਾ ਨਹੀਂ। ਜੇ ਮੈਂ ਤੁੰਬਾ ਦੀ ਤਬਦੀ ਥਾਂ ਲਾਤੀ ਉਦੋਂ ਤੂੰ ਕਹਿੰਦੀ ਨੀ ਤੋਰੀ ਬਣੀ, ਤੋਰੀ ਬਣੀ ਆ, ਤੋਰੀ ਥਾ।
ਤੇ ਖੁੰਬਾਂ ਦੀ ਸਬਜ਼ੀ ਹੁੰਦੀ ਵੀ ਤੇ ਇੰਨੀ ਕਾ ਸ਼ੌਂਕ ਜਾਂਦੀ ਆ ਉਹ, ਜਿੰਨੀ ਮਰਜ਼ੀ ਬਣਾਈ ਹੋਵੇ ਉਹਦੇ ਵਿੱਚ।
ਤੁਹਾਡੇ ਤਾਂ ਤੇ ਹਰ ਤੇ ਚੀਜ਼ਾਂ ਹੁਣ ਤੋਰੀ ਤੋਰੀ ਹੁੰਦੀ ਆ, ਲੜਾਈ ਪਈ ਰਹਿੰਦੀ, ਲੜਾਈ ਪਈ। ਹੁਣ ਆਉਂਦੀ ਆ ਨਾ ਮਾਤਾ, ਉਹਨੂੰ ਮੈਂ ਕਹਿਣਾ ਵਾ ਵੀ ਮੈਨੂੰ ਆਪ ਤਾਦੇ ਆ ਦੁੱਧ, ਮੈਂ ਆਪੇ ਆਪਣੀ ਤਬਦੀ ਬਣਾਇਆ ਕਰੂੰ, ਆਪੇ ਰੋਟੀ ਬਣਾਇਆ ਕਰੂੰ। ਰੋਜ਼ ਮੈਂ ਰੋਲਾ ਪਾਉਂਦੀ ਰਹਿੰਦੀ, ਕੋਈ ਤੋਂਦਾ ਹੀ ਨਹੀਂ ਆ।
ਤੇ ਮਾਤਾ ਨੇ ਕਿਹੜਾ ਅਮਰੀਕਾ ਜਾਣਾ ਵਾ, ਮਾਤਾ ਤੇਰੇ ਮਗਰ ਬੈਠੀ ਆ।
ਹਾਂ, ਕੀ ਆ?
ਤੀਆ ਤੀ ਤੁਨਿਆ ਨਹੀਂ ਆ।
ਕਿਹੜੀ ਗੱਲੋਂ ਲੜਾਈ ਆ?
ਲੁੱਤ ਤੇ ਗੱਲਾਂ ਤੁਨੀ ਜਾਨੀ ਆ ਸਾਰੀਆਂ।
ਮੈਂ ਨਹੀਂ ਲੋਕੇ ਗੱਲਾਂ ਸੁਣਦੀ, ਮੈਂ ਡਰਦੀ ਨਹੀਂ ਕਿ ਤੇਰੇ ਤੋਂ। ਲੜਾਈ ਕਾਹਦੀ ਆ, ਮੈਨੂੰ ਇਹ ਦੱਸ ਪਹਿਲਾਂ।
ਲੜਾਈ ਭੁੱਤ ਲੱਦੀ ਆ, ਲੋਤੀ ਥਾਣੀ, ਇਹ ਲੋਤੀ ਥਾਂ ਨਹੀਂ ਦਿੰਦੀ ਬਿਨਾਂ।
ਕਿਉਂ ਬਲਜੀਤ?
ਮੰਮੀ, ਮੈਂ ਰੋਟੀ ਕਿਉਂ ਨਹੀਂ ਖਾਣ ਦਿੰਦੀ? ਖਾਵੇ ਹਾਂ, ਜਿਹੜੇ ਅੱਧੇ ਵੰਡੇ ਤੇ ਦੋ ਕਰੇਲੇ ਆ, ਉਹਦੇ ਨਾਲ ਰੱਜ ਕੇ ਰੋਟੀ ਖਾ ਲੇ। ਇਹ ਆਂਦੀ ਮੈਂ ਲੂਣ ਵੇਖਣਾ ਵਾ ਦੋਵਾਂ ਕਰੇਲਿਆਂ ਨਾਲ। ਮੈਨੂੰ ਪਤਾ ਨਾ ਇਹ ਦੋ ਕਰੇਲੇ ਹੀ ਖਾਂਦੀ ਆ।
ਢਿੱਡ ਤੇ ਅੱਗੇ ਬਥੇਰਾ ਤਗੜਾ ਵਾ, ਹੋਰ ਖਾ ਖਾ ਕੇ ਤੇ ਉੱਤੇ ਰੋਟੀਆਂ ਬੰਨ ਲਾ ਢਿੱਡ ਤੇ, ਉੱਤੇ ਕਰੇਲੇ ਬੰਨ ਲਾ, ਜੇ ਮੂੰਹ ਥਾਣੀ ਨਾ ਲੰਘਣਗੇ ਤੇ।
ਆਏ ਆਏ ਲੋਕੋ, ਮੇਰਾ ਢਿੱਡ ਵੀ ਨੋਲਦੀ, ਮੇਰੀਆਂ ਲੋਤੀਆਂ ਵੀ ਨੋਲਦੀ, ਮੇਰਾ ਤੰਮ ਵੀ ਨੋਲਦੀ, ਮੈਨੂੰ ਤੱਤੀ ਬੱਤੀ ਵੀ ਨੋਲਦੀ।
ਮਨਜੋਤ ਲਾਗੇ ਚੁੱਕਣਾ ਦੇਣ ਡਈ ਓ ਬਲਜੀਤ, ਮਨਜੋਤ ਲਾਗੇ ਚੁੱਕਣਾ ਦੇਣ ਡਈ ਓ।
ਦਾ ਮੈਂ ਰਹਿਣਾ ਹੀ ਨਹੀਂ ਹੈ, ਮੈਂ ਨਹੀਂ ਰਹਿਣਾ ਹੁਣ ਇੱਥੇ।
ਲੈ ਮੰਮੀ, ਔਰ ਰੁੱਸ ਕੇ ਚੱਲ ਗਈ ਉਹ, ਇਹਨੇ ਹੁਣ ਕਰੇਲੇ ਖਾ ਜਾਣੀ ਉਹ ਵੱਧ ਕੇ।
ਭੈਣਾ, ਮੈਂ ਜਦੋਂ ਉੱਥੇ ਗਈ ਨਾ ਬਾਹਰ ਤੇ ਮੈਨੂੰ ਮਨਜੋਤ ਕਹਿੰਦਾ ਵਾ ਵੀ ਮਾਤਾ ਸਾਨੂੰ ਅੱਡ ਕਰ ਦੇ, ਸਾਨੂੰ ਵੱਖਰੇ ਕਰ ਦੇ। ਮੈਂ ਕਿਹਾ ਵੀ ਤੈਨੂੰ ਕਿੰਨੇ ਦੱਸੀ ਇਹ ਗੱਲ? ਅੱਗੇ ਤੂੰ ਕਦੀ ਕਿਹਾ ਨੀ, ਤੈਨੂੰ ਇਹ ਸਿਖਾਲਣ ਡਈ ਆ। ਆਂਦੀ ਮੈਂ ਕਦੋਂ ਸਿਖਾ ਲਿਆ ਵਾ, ਮੈਂ ਤਾਂ ਦੰਦ ਦੀਆਂ ਗੱਲਾਂ ਕਰਦੀ, ਦੰਦ ਦੀਆਂ, ਜੰਗ ਦੀਆਂ ਹੀ ਗੱਲਾਂ ਕਰਦੀ ਰਹਿੰਦੀ ਆ।
ਹਾਏ, ਮੈਂ ਕਿਹਾ ਮੰਮੀ, ਮੈਨੂੰ ਤਾਂ ਸੁਣ ਚ ਭੁਲੇਖਾ ਪੈ ਗਿਆ, ਮੈਂ ਕਿਹਾ ਕਹਿੰਦੀ ਗੰਦ ਦੀਆਂ ਗੱਲਾਂ ਕਰਨ ਦੀ।
ਨਾ ਨਾ, ਜੰਗ ਦੀਆਂ, ਜੰਗ ਦੀਆਂ ਗੱਲਾਂ।
ਅੱਛਾ ਵੇਲਾ, ਇਹਦੇ ਗੱਲ ਹੀ ਹੱਥ ਆ ਗਈ ਆ, ਕਿਤੇ ਸੁੱਖ ਨਹੀਂ ਮੰਗਦੀ ਵੀ ਰੱਬਾ ਕਿਤੇ ਜੰਗ ਹਟਾ ਦੇ। ਇਹੋ ਜਿਹੀਆਂ ਗੱਲਾਂ ਕਰ ਕਰਕੇ ਨਾਲੇ ਅਗਲੇ ਨੂੰ ਡਰਾਉਂਦੀ, ਨਾਲੇ ਆਪ ਵੀ ਡਰਦੀ ਆ।
ਹਾਏ, ਇਹਨੇ ਤੇ ਕਿਤੇ ਉੱਥੇ 6-7 ਮਿੰਟ 10 ਮਿੰਟ ਗੱਲ ਕੀਤੀ ਹੋਣੀ, ਅੱਧਾ ਘੰਟਾ ਕਿਤੇ ਮੈਨੂੰ ਤਾਂ ਲੱਗਦਾ ਜਿਉਂ ਬੈਠੀ। ਮੈਂ ਕਿਤੇ ਨੇ ਮੈਨੂੰ ਇਹ ਨਹੀਂ ਕਿਹਾ ਵੀ ਮਾਤਾ ਤੂੰ ਕੁਰਸੀ ਤੇ ਬਹਿ ਜਾ। ਬਹਿ ਕੇ ਕੁਰਸੀ ਤੇ ਆਕੜ ਆਕੜ ਕੇ ਗੱਲਾਂ ਕੀਤੀਆਂ ਇਹਨੇ, ਕਿਤੇ ਮੂੰਹ 'ਚ ਜ਼ਬਾਨ ਨਹੀਂ ਪਾਈ। ਇਹਨੇ ਮੈਨੂੰ ਨਹੀਂ ਗੱਲ ਕਰਨ ਦਾ ਮੌਕਾ ਦਿੱਤਾ, ਇੰਨਾ ਇਹਨੇ ਇੱਕੇ ਸਾਹੇ ਗੱਲਾਂ ਕੀਤੀਆਂ।
ਮੰਮੀ, ਓਦਾਂ ਭਾਵੇਂ ਤੂੰ ਮੰਨ ਚਾਹੇ ਨਾ ਮੰਨ, ਹੈ ਓਦਾਂ ਮੀਣੀ ਓ। ਮੈਂ ਤੇ ਸੋਚਿਆ ਸੀ ਚੱਲ ਮੇਰੇ ਦੇਰ ਦਾ ਘਰ ਵਸ ਜੂਗਾ। ਇਹਦੇ ਵੀ ਉਦੋਂ ਉਂਤਰੇ ਦੇ ਰਿਸ਼ਤੇ ਕਿਹੜੇ ਨੇਪਰੇ ਚੜਦੇ ਸੀ, ਲੋਕੀ ਤੇ ਭਾਨੀਆਂ ਮਾਰ ਦਿੰਦੇ ਸੀ।
ਬਲਜੀਤ, ਮੈਨੂੰ ਬਹੁਤ ਗੁੱਸਾ ਤੇਰਾ ਜਦੋਂ ਏਦਾਂ ਗੱਲ ਕਰਦੀ ਨਾ, ਮੇਰਾ ਜਿਹੜਾ ਢਿੱਡ ਨਾ ਵਲੂੰਧਰਿਆ ਜਾਂਦਾ ਵਾ ਵੀ ਤੂੰ ਵੀ ਪਤਾ ਨਹੀਂ ਕਿਹੜੇ ਯੁੱਗ ਦਾ ਬਦਲਾ ਲਿਆ ਵਾ। ਕਿੱਥੇ ਇਹਨੂੰ ਮੈਂ ਬਾਹਰ ਲੈ ਕੇ ਜਾਊਂਗੀ ਹੁਣ, ਕੀ ਲੋਕੀ ਇਹਨੂੰ ਕਹਿਣਗੇ? ਮੂੰਹ ਮੱਥਾ ਤੇ ਸੋਹਣਾ ਵਾ, ਜਦੋਂ ਕੋਈ ਗੱਲ ਕਰੂਗਾ ਇਹਦੇ ਨਾਲ, ਜਦੋਂ ਥੱਥੀਆਂ ਵਲੱਥੀਆਂ ਗੱਲਾਂ ਕਰੂਗੀ, ਕੀ ਲੋਕੀ ਆਖਣਗੇ ਵੀ ਆਹ ਵਿਆਹ ਕੇ ਲਿਆਂਦੀ ਆ।
ਮੰਮੀ, ਤੁਹਾਡੀ ਗੱਲ ਵੀ ਮੈਂ ਮੰਨਦੀ ਆ। ਉਦੋਂ ਤੂੰ ਮੇਰਾ ਮਿੰਨਤ ਤਰਲਾ ਕਰਨੋਂ ਨਹੀਂ ਹਟਦੀ ਹੁੰਦੀ, ਕਿਸੇ ਤਰ੍ਹਾਂ ਕਰਾ, ਕਿਸੇ ਤਰ੍ਹਾਂ ਕਰਾ, ਮੇਰਾ ਮੁੰਡਾ ਵਿਆਹਿਆ ਜਾਵੇ। ਜੇ ਹੁਣ ਵਿਆਹ ਤਾ ਵਾ ਤੇ ਹੁਣ ਸਬਰ ਕਰ, ਕੱਟ ਲੈਨੇ ਜਿੱਦਾਂ ਦੀ ਵੀ ਹੈਗੀ ਆ।
ਹਾਏ। ਹਾਏ, ਦੁਨੀਆ ਲੋਕੀ ਕਹਿੰਦੇ ਹੀ ਆ ਵੀ ਰਿਸ਼ਤਾ ਕਰਾਓ। ਤੈਨੂੰ ਵੀ ਆਪਣੇ ਘਰ ਦਾ ਸਾਰਾ ਪਤਾ ਸੀ ਵੀ ਸਾਡੇ ਘਰ ਦਾ ਕੀ ਸਿਸਟਮ ਆ, ਕਿੱਦਾਂ ਝੱਟ ਲੰਘਣਾ ਵਾ। ਤੂੰ ਇਹੋ ਜਿਹੀ ਲਿਆ ਕੇ ਦੇਣੀ ਸੀ।
ਚੱਲ ਮੰਮੀ ਛੱਡ ਹੁਣ, ਹੁਣ ਬਦਲੀ ਤੇ ਜਾ ਨਹੀਂ ਸਕਦੀ। ਇਹ ਕਿਹੜਾ ਫਰੂਟ ਵਾ ਜਿਹੜਾ ਬਦਲ ਕੇ ਲੈ ਆਉਣਾ ਵਾ।
ਉਦਾਂ ਇੱਕ ਗੱਲ ਹੈਗੀ ਆ, ਜੇ ਲਾ ਕੇ ਪੇਕੇ ਚਲ ਜੇ ਤੇ ਜੇ ਲਾ ਵੀ ਆਵੇ, 6 ਮਹੀਨੇ ਰਹਿ ਵੀ ਆਵੇ, ਤੇ ਫੇਰ ਕੀ ਆ ਉੱਥੇ?
ਮੰਮੀ ਇਹੋ ਜਿਹੀਆਂ ਗੱਲਾਂ ਨਾ ਕਰ, ਉੱਥੇ ਮੇਰੀ ਸਾਕਾਦਾਰੀ ਆ, ਫੇਰ ਉਹ ਅਗਲੇ ਮੈਨੂੰ ਗੱਲਾਂ ਕਰਨਗੇ, ਹੱਥੀ ਰਿਸ਼ਤਾ ਕਰਾ ਕੇ ਤੇ ਹੱਥੀ ਝਾੜਨ ਨੂੰ ਫਿਰਨ ਡਈ ਆ।
ਜਾਣ ਦੀ ਗੱਲ ਨਹੀਂ ਆ, ਜੇ ਉੱਧਰ ਜਾਂਦੀ ਉੱਥੇ ਲੜਾਈ, ਜੇ ਅੰਦਰ ਵੜਦੀ ਉੱਥੇ ਲੜਾਈ, ਜੇ ਇੱਥੇ ਹੁਣ ਤੁਸੀਂ ਬੈਠੀਆਂ ਇੱਥੇ ਲੜਾਈ, ਇਹ ਤੇ ਹੈ ਹੀ ਲੜਾਈ ਦਾ ਮੁੱਢ ਵਾ। ਕੀ ਕਰਨੀ ਸੀ ਇਹ?
ਚੱਲ ਮੰਮੀ ਛੱਡ।
ਮੁੰਡਾ ਵੀ ਹੁਣ ਖੁਣੋਂ ਰਹਿ ਚੱਲਿਆ ਸੀਗਾ ਕਿਤੇ ਬਲਜੀਤ।
ਮੰਮੀ ਰਹਿਣ ਤੇ ਡਿਆ ਸੀ, ਕਿੰਨੀਆਂ ਤੇ ਭਾਨੀਆਂ ਵੱਜ ਗਈਆਂ ਸੀ, ਹੁਣ ਤੇ ਲੋਕੀ ਕਹਿਣ ਵੀ ਡੈ ਪਏ ਸੀ ਇਹਦਾ ਨਹੀਂ ਹੋਣਾ, ਇਹਦਾ ਨਹੀਂ ਹੋਣਾ, ਜੇ ਕਰਾ ਹੀ ਦਿੱਤਾ ਤੇ ਹੁਣ ਜੱਜ ਆ।
ਐਡੀ ਕਈ ਵਾਰ ਕੀ ਹੁੰਦਾ ਵਾ, ਮਗਰੋਂ ਥੋੜੀ ਬਹੁਤ ਸੋਹਣਾ ਰਿਸ਼ਤਾ ਲੱਭ ਜਾਂਦਾ ਹੁੰਦਾ ਵਾ, ਕਾਹਲੇ ਨੀ ਨਾ ਪਈਦਾ। ਮੈਂ ਤੇਰੇ ਨਾਲ ਗੱਲ ਹੀ ਕੀਤੀ ਸੀ।
ਤੇ ਮਾਤਾ ਕਾਹਲੀ ਤੇ ਤੂੰ ਹੀ ਪਈ ਸੀ ਨਾ, ਮੈਂ ਤਾਂ ਤੈਨੂੰ ਬਥੇਰਾ ਕਿਹਾ ਸੀ ਵੀ ਪੁੱਤ ਹੋਣ ਵਡੇਰੇ ਤੇ ਸਾਕ ਹੋਣ ਚੰਗੇਰੇ, ਪਰ ਤੂੰ ਉਹਦਾ ਮੰਨਦੀ ਨਹੀਂ। ਉਹ ਤਾਂ ਕਹਿੰਦੀ ਜਿੱਦਾਂ ਦੀ ਮਰਜ਼ੀ ਪਰ ਲੱਕੜ ਦੀ ਬੁੱਢੀ ਤਿਆਰ ਕਰ ਦੇ, ਮੇਰੇ ਮੁੰਡੇ ਨੂੰ ਲਿਆ ਕੇ ਦੇ। ਚੱਲ ਹੁਣ ਮੈਂ ਦਹੀਂ ਬਣਾ ਲਾਂ ਮਾਸਾ, ਫੇਰ ਹੀ ਕਰੇਲੇ ਲੰਘਣੇ ਆ।
ਹੁਣ ਤੇ ਚੱਲ ਜਿੰਨੇ ਹੈਗੇ ਨਾ ਲੜੋ ਨਾ, ਦੋ ਮੰਗਦੀ ਤਿੰਨ ਮੰਗਦੀ, ਮੈਨੂੰ ਇੱਕ ਘੱਟ ਦੇ ਦੀ, ਇਹਨੂੰ ਦੋਵਾਂ ਦੇ ਤਿੰਨ ਦੇ ਦੇ। ਗਾਂਹ ਤੋਂ ਕੋਈ ਦਾਲ ਸਬਜ਼ੀ ਨਾਲ ਬਣਾ ਲਿਆ ਕਰਿਓ, ਏਦਾਂ ਡੰਗ ਨਹੀਂ ਸੁੱਕੀਆਂ ਸਬਜ਼ੀਆਂ ਨਾਲ ਹੁੰਦੇ।
ਫੇਰ ਮੰਮੀ ਤੁਹਾਨੂੰ ਤੇ ਇੱਕ ਹੀ ਮਿਲਣਾ ਕਿਉਂਕਿ 12 ਹੀ ਕਰੇਲੇ ਆ।
ਕੋਈ ਨਹੀਂ, ਮੈਂ ਇੱਕ ਹੀ ਖਾ ਲੂੰਗੀ, ਕੋਈ ਨਹੀਂ, ਮੈਂ ਨਾ ਵੀ ਖਾਊਂ ਤਾਂ ਵੀ ਕੋਈ ਨਹੀਂ, ਪਰ ਮੇਰੇ ਨਾਲ ਚੰਗੀਆਂ ਰਿਹਾ ਕਰੋ, ਲੜਿਆ ਨਾ ਕਰੋ ਬਸ।
ਹਾਂ ਚੰਗਾ ਮੈਂ ਦਹੀਂ ਪਾ ਲਾਂ, ਬਣਾ ਲਾ, ਬੂੰਦੀ ਪਾ ਲਾ ਮਾਸਾ।
24 ਘੰਟੇ ਦੀ ਜਿਹੜੀ ਕਲਾ ਵਾ ਨਾ, ਉਹ ਵੀ ਨਹੀਂ ਚੰਗੀ ਹੁੰਦੀ ਓਦਾਂ।
ਸ਼ਾਬਾਸ਼ ਏ ਤੇਰੇ, ਸ਼ਾਬਾਸ਼ ਏ। ਤੂੰ ਪਾਣੀ ਲੈ ਕੇ ਨਹੀਂ ਪਹੁੰਚੀ ਉੱਥੇ।
ਕੀ ਵਾ? ਜਿਹੜਾ ਇੱਥੇ ਪਾਣੀ ਮੈਨੂੰ ਢਾਉਣ ਡਈਆਂ ਵਾ ਉਹ ਮਾੜਾ ਹੀ।
ਤੂੰ ਪੀ ਲਿਆ ਵਾ ਹੁਣ?
ਮੈਂ ਕਿੱਥੋਂ ਪੀਣਾ ਸੀਗਾ, ਮੈਂ ਤਾਂ ਗੱਲਾਂ ਨਾਲ ਹੀ ਢਿੱਡ ਭਰ ਲਿਆ ਵਾ।
ਨਹੀਂ, ਤੂੰ ਆਖਣੀ ਮੈਨੂੰ ਪਾਣੀ ਢਾਉਣ ਡਈਆਂ ਸੀ। ਤੇਰੀ ਨੱਥ ਫੜੀ ਸੀ ਉਹਨਾਂ ਨੇ।
ਉਹ ਤਾਂ ਤੁਹਾਡੀ ਗੱਲ ਚੋਂ ਗੱਲ ਹੀ ਵੀ ਜਿੱਦਾਂ ਤੁਸੀਂ ਕਹਿਣ ਦੇ ਪਾਣੀ ਲੈ ਕੇ ਨਹੀਂ ਆਈ, ਇੱਥੋਂ ਮੈਨੂੰ ਵੇਲ ਮਿਲਦਾ ਤੇ ਫੇਰ ਹੀ ਮੈਂ ਪਾਣੀ ਵੱਲ ਜਾਂਦੀ ਕਿਤੇ। ਨੌਵਾਂ ਵੱਖ ਲੜੀ ਜਾਂਦੀਆਂ, ਮੁੰਡੇ ਵੱਖ ਲੜੀ ਜਾਂਦੇ ਆ। ਮੇਰੀ ਤੇ ਇੱਕੋ ਹੀ ਗੱਲ ਵਾ ਵੀ ਇਹਨਾਂ ਨੂੰ ਕਰੋ ਵੱਖੋ ਵੱਖਰੇ।
ਇਹ ਗੱਲ ਮੁੜ ਕੇ ਨਾ ਕਿਤੇ ਕਹਿ ਦੀ, ਮੈਂ ਤੈਨੂੰ ਕਿੰਨੀ ਵਾਰ ਕਹਿ ਚੁੱਕਾ ਹੀ ਹਾਂ। ਉਸ ਜੰਗ ਦਾ ਤੇ ਮੈਨੂੰ ਪਤਾ ਨਹੀਂ, ਪਰ ਇਸ ਜੰਗ ਦੇ ਨਾਲ ਮੈਨੂੰ ਨਜਿੱਠਣਾ ਆਉਂਦਾ ਜੇ, ਮੈਂ ਨਜਿੱਠੂੰਗਾ।
ਕੀ ਨਜਿੱਠਣਾ ਤੁਸੀਂ? ਸਿਰ ਤੇ ਮੇਰਾ ਪਾੜਨ ਤੱਕ ਜਾਂਦੀਆਂ ਘਰ ਬੈਠੀਆਂ।
ਪਾਟਾ ਤਾਂ ਨਹੀਂ।
ਤੇ ਤੁਸੀਂ ਪਾੜ ਦੋ ਫਿਰ ਹੁਣ, ਤੁਸੀਂ ਮਾਰੋ ਸਿਰ 'ਚ ਕੁਛ।
ਫਿਰ ਤੂੰ ਉਲਟਾ ਲੜਨ ਡਈ ਮੇਰੇ ਨਾਲ।
ਜੇ ਮੁੰਡੇ ਆ ਤੇ ਉਹ ਨਹੀਂ ਕੁਛ ਕਰਦੇ, ਤੁਹਾਡੇ ਤੋਂ ਮੈਂ ਮੁੰਡਿਆਂ ਨਾਲ ਲੜਦੀ ਆਈ ਆ।
ਓਏ ਉਹ ਵੱਡਾ ਜਿਹੜਾ ਕਿ ਨਹੀਂ ਏਡਾ ਬੇਵਕੂਫ ਹੀ ਉਹ, ਕੰਮ ਦਾ ਕਿਤੇ ਉਹਨੇ ਹੱਥ ਨਹੀਂ ਲਾਇਆ ਕਿਤੇ ਕਹੀ ਨੂੰ, ਤੇ ਲਾਗੇ ਬੈਠਾ ਗੱਲਾਂ ਟੇਰੀ ਗਿਆ, ਸੁਣਾਈ ਗਿਆ। ਮੁੜ ਕੇ ਪਤਾ ਨਹੀਂ ਕਿਹੜਾ ਫੋਨ, ਉਹ ਜੋਬਨ ਦੀ ਉਹ ਹੈਗੀ ਆ ਦਾਦੀ ਕੇ ਕੌਣ ਆਖੇ ਬਿਮਾਰ ਪਈ। ਮੈਂ ਕਿਹਾ ਉਹਦੇ ਨਾਲ ਤੇ ਤੇਰੀ ਲੜਾਈ ਹੋਈ ਤੇ ਤੂੰ ਕਿੱਥੇ ਜਾਣਾ? ਅਖੇ ਉਹ ਹਸਪਤਾਲ ਖੜਨਾ ਉਹਨੂੰ, ਉਹ ਮਰ ਗਈ ਤੇ ਸਾਡਾ ਨਾਂ ਲੱਗੂ। ਮੈਂ ਕਿਹਾ ਸਾਡਾ ਨਾਂ ਬੇਤਗਾਣੇ ਲੱਗ ਜੂਗਾ, ਸਾਡਾ ਨਾਂ ਕਿੱਦਾਂ ਲੱਗ ਜੂ? ਤੇ ਉਹ ਦੂਜਾ ਆ ਗਿਆ, ਮੈਂ ਪਾਣੀ ਘਲਾਉਣਾ।
ਨਾ ਉਹਨਾਂ ਦੇ ਪਤਾ ਨਹੀਂ ਤੈਨੂੰ ਸੁਣਾ ਨਹੀਂ ਦਿੱਤਾ ਕਿ ਜਾਂ ਤੂੰ ਹੀ ਨਹੀਂ ਪਹੁੰਚੀ, ਤੂੰ ਪਾਣੀ ਲੈ ਕੇ ਨਹੀਂ ਆਈ ਉੱਥੇ।
ਦੂਜਾ ਤੇ ਬੁੱਢੀ ਨਾਲ ਡਿਆ ਗਿੱਟ ਮਿੱਟ ਕਰਨ, ਤੇ ਮੈਂ ਉੱਥੇ ਜਾ ਕੇ ਤੁਹਾਨੂੰ ਦੱਸਿਆ ਵੀ ਰੌਲਾ ਪਾ ਕੇ ਆਈ ਆ, ਤੇ ਉੱਥੇ ਮੂੰਹ ਸਿਰ ਨਹੀਂ ਫੜਾਇਆ, ਤੇ ਇੱਕੇ ਸਾਰੇ ਗੱਲਾਂ ਉੱਥੇ ਹੋ ਗਈਆਂ। ਹਾਰ ਕੇ ਜਦੋਂ ਮੈਂ ਅੰਦਰ ਆਈ, ਮੇਰੇ ਗਾੜੀ ਗਾੜੀ Manpreet ਆ ਗਈ, ਮਗਰੇ ਮੈਂ ਹੀ ਜਾਣ ਕੇ ਬਲਜੀਤ ਨਾਲ ਆਡਾ ਲਾ ਲਿਆ Manpreet ਨੇ। ਹੁਣ ਬਲਜੀਤ ਦੇ ਦੁਆਲੇ ਮੈਂ ਹੋਈ ਵੀ ਤੂੰ ਸਾਡੇ ਕੋਲ ਬਦਲਾ ਕਿਹੜੇ ਯੁੱਗ ਦਾ ਲਿਆ। ਮੈਂ ਤਾਂ ਹੀ ਤੁਹਾਨੂੰ ਕਹਿੰਨੀ ਆ ਵੀ ਕਰ ਦੋ ਇਹਨਾਂ ਦਾ ਫਾਹ ਨਿਬੇੜ ਦੋ।
ਤੈਨੂੰ ਮੈਂ ਨਾ ਵੀ ਮੁੜ ਕੇ ਹਾਂ ਗੱਲ ਮੁੜ ਕੇ ਜ਼ਬਾਨ ਚੋਂ ਨਾ ਕੱਢੀ।
ਫਿਰ ਮੈਂ ਚਲ ਜਾਨੀ ਕਿਸੇ ਪਾਸੇ, ਮੇਰੇ ਕੋਲ ਨਹੀਂ ਹੋਵੇ।
ਇਹ ਬੇਸ਼ੱਕ ਨਾ ਇਹ ਤੀਲਾ ਨਾ ਦੋਹਰਾ ਕਰਨ, ਬੇਸ਼ੱਕ ਇਹ ਸੁੱਤੇ ਰਹਿਣ, ਜੋ ਮਰਜ਼ੀ ਕਰਨ, ਪਰ ਮੈਂ ਇਹਨਾਂ ਨੂੰ ਆਪਣੇ ਜੀਣੇ ਜੀ ਅੱਡ ਨਹੀਂਓ ਕਰਨਾ, ਜੋ ਮਰਜ਼ੀ ਕਰ ਲੈਣੇ। ਇਹ ਜੋ ਚਾਹੁੰਦੇ ਆ ਨਾ, ਮੈਂ ਨਹੀਂ ਹੋਣ ਦੇਣਾ ਇਦਾਂ। ਅੱਜ ਤੇ ਅੱਡ ਹੋ ਕੇ ਕੀ ਗੱਲ, ਇਹ ਜ਼ਿਆਦਾ ਜੋੜ ਲੈਣਗੇ? ਮੰਜੇ ਤੋਂ ਤੇ ਉੱਠਦੇ ਨਹੀਂ ਇਹ, ਕੰਮ ਨੂੰ ਕਦੇ ਹੱਥ ਨਹੀਂ ਲਾਉਂਦੇ, ਕੀ ਜੋੜ ਲੈਣਗੇ ਸਾਡੇ ਤੋਂ ਵੱਧ ਇਹ? ਇਹਨਾਂ ਨੂੰ ਜੰਮਿਆ ਪਾਲਿਆ ਇਸ ਕਰਕੇ ਹੀ ਵੀ ਵਿਆਹਾਂਗੇ ਤੇ ਇਹਨਾਂ ਨੂੰ ਅੱਡ ਕਰ ਦਾਂਗੇ।
ਹੁਣ ਆਹ ਨਿੱਕੀ ਜਿਹੜੀ ਥੱਥੀ ਆਈ, ਕਰੇਲਿਆਂ ਤੋਂ ਲੜੀ ਜਾਂਦੀ, ਸਬਜ਼ੀਆਂ ਤੋਂ ਲੜੀ ਜਾਂਦੀਆਂ। ਆ ਇੰਨੇ ਅੰਬ, ਖਰਬੂਜੇ, ਕਿਤੇ ਕਿੰਨਾ ਫਰੂਟ, ਕੇਲੇ, ਤੇ ਮੈਂ ਕਿਹਾ ਉਹ ਖਾ ਹਾਂ, ਇਹਦੇ ਸਿਰ 'ਚ ਮਾਰ ਖਰਬੂਜੇ।
ਖਾਣ ਪੀਣ ਤੋਂ ਲੜਾਈ ਸਾਡੇ ਘਰ ਵਾ।
ਖਾਣ ਤੋਂ ਲੜ ਲੜ ਮਰ ਚੱਲੀਆਂ, ਸਬਜ਼ੀ ਬਣਾਉਣ ਤੋਂ ਲੜ ਲੜ ਮਰ ਚੱਲੀਆਂ। ਉਹ ਆਂਦੀ ਵੀ ਮੈਂ ਬਣਾਈ ਆ, ਮੈਂ ਤੈਨੂੰ ਦੋ ਦੇਣੇ, ਉਹ ਆਂਦੀ ਮੈਂ ਦੋਵਾਂ ਨਾਲ ਲੂਣ ਵੇਖਣਾ, ਮੈਂ ਦੋਹਰੇ ਫੇਕ ਆਣੇ। ਇੱਥੇ ਤਾਂ ਬਣ ਗਿਆ ਤਮਾਸ਼ਾ ਸਾਡੇ ਘਰ ਦਾ, ਘਰ ਦਾ ਜਾਣ ਤੇ ਜੱਗ ਦੀ ਮਸ਼ਕਰੀ, ਉਹ ਗੱਲ ਹੋਈ ਆ। ਕੀ ਮੈਂ ਬਾਹਰ ਗੱਲ ਕਰਾਂ, ਰੋਵਾਂ ਕਿ ਹੱਸਾਂ?
ਮੈਂ ਨਾ ਚੰਗਾ ਦੁਖੀ ਕਰ ਦਿੱਤਾ ਹੀ ਇਹਨਾਂ ਨੇ ਸਾਨੂੰ।
ਬਾਹਰ ਲੱਖੀ ਹਜ਼ਾਰੀ ਤੇ ਘਰ ਛਿੱਤਰਾਂ ਦੀ ਮਾਰੀ ਸਾਡੀ, ਤੇ ਉਹ ਗੱਲ ਹੋਈ ਆ। ਬਾਹਰ ਲੋਕੀ ਸਾਨੂੰ ਸਲਾਮਾਂ ਕਰਦੇ ਆ, ਸਾਨੂੰ ਕਦੇ ਮੱਥੇ ਟੇਕਦੇ ਆ, ਗੋਡੀ ਹੱਥ ਲਾਉਂਦੇ, ਸਤਿ ਸ੍ਰੀ ਅਕਾਲ ਬੁਲਾਉਂਦੇ ਆ ਵੀ ਤੁਹਾਨੂੰ ਅਸੀਂ ਮਿਲੇ ਆ, ਤੁਹਾਨੂੰ ਅਸੀਂ ਏਦਾਂ ਵਾ। ਭੈਣ ਜੀ ਸਾਡੇ ਪਿੰਡ ਕਿੱਦਣ ਆਉਣਾ? ਕਿਤੇ ਮੇਰੀ ਨਨਾਣ, ਮੇਰੀਆਂ ਭੈਣਾਂ, ਮੇਰੇ ਪੇਕੇ ਕਿਤੇ ਫੋਨ ਤੇ ਫੋਨ ਕਰਦੇ ਆ। ਮੈਂ ਇੱਥੋਂ ਵਿਹਲੀ ਹੋਵਾਂ ਤੇ ਕਿਸੇ ਪਾਸੇ ਉੱਜਣਾ।
ਉਹ ਲੋਕੀ ਬਾਹਰ ਗੋਡੇ ਨੂੰ ਹੱਥ ਲਾਉਂਦੇ ਆ ਨਾ, ਇਹ ਗਲ ਨੂੰ ਪੈਂਦੇ ਸਾਡੇ ਨੂੰ।
ਉਹ ਗੱਲ ਕਿ ਉਹ ਗੋਡੇ ਘੁੱਟਦੇ ਆ ਤੇ ਇਹ ਗਲ ਘੁੱਟਦੇ ਆ।
ਹੁਣ ਕੀ ਕਰੀਏ ਫਿਰ ਦੱਸ?
ਬਸ ਫੇ ਕਰਨਾ ਕੀ ਆ, ਜਦੋਂ ਤੁਸੀਂ ਵੱਖੋ ਵੱਖਰੇ ਨਹੀਂ ਹੋਣ ਦੇਣਾ ਤੇ ਖਾਓ ਛਿੱਤਰ।
ਇਹ ਤੇ ਨਹੀਂ ਉਹ ਮੈਂ ਕਰਨਾ, ਜੋ ਮਰਜ਼ੀ ਕਰ ਲਾ ਤੂੰ ਵੀ।
ਆਹ ਕਿੰਨੇ ਵਾਹਤਾ ਵਾ।
ਆ ਗਿਆ ਡਾਕਟਰ।
ਡੈਡੀ, ਮੈਂ ਤੇ ਆ ਹੀ ਜਾਣਾ ਸੀ।
ਬਚਾਇਆ ਵਾ।
ਤੇ ਹੋਰ।
ਏਦਾਂ ਕਰ, ਕੋਰਸ ਕਰ ਲਾ।
ਉਹ ਡੈਡੀ, ਜਦੋਂ ਕੋਰਸ ਕਰਨ ਦਾ ਵੇਲਾ ਉਦੋਂ ਤੂੰ ਕਰਾਇਆ ਨਹੀਂ, ਉਦੋਂ ਟਰੈਕਟਰ ਤੇ ਚੜਾ ਛੜਿਆ।
ਟਰੈਕਟਰ ਤੇ?
ਤੇ ਹੋਰ।
ਤੂੰ ਤੇ ਚਾਅ ਨਾਲ ਚੜਦਾ ਸੀ ਉਦੋਂ, ਨਿਆਣਾ ਸੀ। ਹੁਣ ਕਿਉਂ ਨਹੀਂ ਚੜਦੇ ਤੁਸੀਂ ਟਰੈਕਟਰ ਤੇ?
ਆਹੋ, ਹੁਣ ਚਾ
ਹੁਣ ਕਿਉਂ ਨਹੀਂ ਪਾਉਂਦੇ? ਆ ਮੈਂ ਵਾਈ ਸੀ।
ਤਾਂ ਮੈਂ ਵੇਖਣ ਡਿਆ, ਤੂੰ ਨੇ ਸਾਰੀ ਪੈਲੀ ਨੀਵੀਂ ਕਰਤੀ ਆ, ਆਹ ਨੁੱਕਰ ਸਾਰੀ ਨੀਵੀਂ ਕਰਤੀ ਆ, ਸਾਰੀ ਉੱਚੀ ਕਰਤੀ ਆ, ਉਹ ਉਂਝ ਹੀ ਛੱਡ ਛੜਿਆ।
ਮੇਰੀਆਂ ਨਜ਼ਰਾਂ ਨਾਲ ਵੇਖ, ਮੇਰੀਆਂ ਨਾਲ, ਆਪਣੀਆਂ ਨਜ਼ਰਾਂ ਨਾਲ ਨਾ ਵੇਖ।
ਡੈਡੀ ਹੁਣੇ ਕੋਈ ਨਾ ਮਿਸਤਰੀ ਸੱਦ ਲਾ ਤੇ ਗੁਣੀਆਂ ਨਾਲ ਪੈਲੀ ਕਰਾ ਲਾ। ਆ ਵੇਲਾ ਸਾਰੀ ਨਿੱਕਰ ਨੀਵੀਂ ਆ, ਨੁੱਕਰ ਸਾਰੀ ਨੀਵੀਂ ਆ, ਆ ਬੰਨਾ ਸਾਰਾ ਉੱਚਾ ਕਰਤਾ ਵਾ।
ਗੁਣੀਆਂ ਨਾਲ ਪੈਲੀਆਂ ਵੀ ਕੋਈ ਕਰਦਾ ਹੁੰਦਾ?
ਪਰ ਜੋ ਤੂੰ ਮੰਨਦਾ ਨਹੀਂ, ਜੋ ਤੂੰ ਮੰਨਦਾ ਨਹੀਂ, ਆ ਵੇਖ ਇੱਥੇ ਆ ਵੇ, ਆ ਕੀ ਹੋ ਗਿਆ ਵਾ?
ਹੈ ਓ ਜਾ ਵਾ ਜਾ, ਮਾਨਾ ਬਹਿ ਜਾ।
ਆ ਵੇ ਆ ਸਾਰੀ ਨੀਵੀਂ ਹੋ ਗਈ ਆ।
ਕੀ ਹੋ ਗਿਆ? ਕੀ ਹੋ ਗਿਆ?
ਆ
ਰੂਟਾਵੀਟਰ ਫਿਰ ਗਿਆ ਤਾਂ ਕੀ ਹੋ ਗਿਆ? ਉੱਚਾ ਨੀਵਾਂ ਥਾਂ ਕਰ ਦਿੰਦਾ ਤਾਂ
ਆਹ ਕਰ ਦਿੰਦਾ ਵਾ। ਤੇ ਜੇ ਮੈਂ ਕਿਹਾ ਮੈਂ ਹੱਲਾਂ ਨਾ ਵਾਹ ਕੇ ਸੁਹਾਗੇ ਨਾਲ ਪੱਧਰੀ ਕਰੂੰਗਾ, ਪੰਗੇ ਲੈਣ ਨੂੰ।
ਹੈ।
ਡੈਡੀ ਤੂੰ ਹਟਦਾ, ਤੂੰ ਮੰਨਦਾ, ਤੂੰ ਬੁੱਢਾ ਹੋ ਗਿਆ ਵਾ।
ਅੱਛਾ, ਬਹੁਤ ਸਿਆਣੇ ਹੋ ਗਏ ਤੁਸੀਂ ਤੇ।
ਸ਼ਾਬਾਸ਼ ਦੇ ਮੈਨੂੰ, ਸ਼ਾਬਾਸ਼ ਏ ਅੱਜ।
ਓਏ ਜਾ ਓ ਭਰਾਵਾ, ਕਿਤੇ ਜਾ ਸਾਈਕਲ ਤੇ ਜਾ ਸਬਜੀ ਸੁਬਜੀ ਵੇਚ ਆਇਆ ਕਰ, ਹੋਰ ਨਹੀਂ ਕੋਤੇ ਸਬਜੀ ਵੇਚ ਲਾ।
ਉਹ ਡੈਡੀ ਤੇਰੀ ਸੋਚ ਹੀ ਨਿੱਕੀ ਰਹਿਣੀ ਆ।
ਸੋਚ ਤੂੰ।
ਤੂੰ ਸ਼ਾਬਾਸ਼ ਕਿ ਸ਼ਾਬਾਸ਼ ਦੇ ਮੈਨੂੰ ਇੱਥੇ ਪਹਿਲਾਂ ਇੱਕ ਵਾਰੀ
ਸ਼ਾਬਾਸ਼ ਮੈਂ ਤੈਨੂੰ ਕਾਹਦੀ ਦਵਾਂ?
ਤੂੰ ਦੇ ਤਾਂ ਸਹੀ।
ਤੈਨੂੰ ਵਿਹਲੜ ਨੂੰ ਮੈਂ ਸ਼ਾਬਾਸ਼ ਦੇ ਹੀ ਨਹੀਂ ਸਕਦਾ ਤੇ।
ਓਏ ਪਾਪਾ ਸ਼ਾਬਾਸ਼ ਏ, ਤੈਨੂੰ ਗੱਲ ਦੱਸਾਂ ਚੱਜ ਦੀ।
ਲੈ।
ਆਹੋ ਮੇਰੇ ਕਰਕੇ ਜੋਬਨ ਦੀ ਮੰਮੀ ਬਚ ਗਈ ਅੱਜ।
ਅੱਛਾ।
ਜੇ ਡਾਕਟਰ ਨਾ 2-4 ਮਿੰਟ ਲੇਟ ਹੋ ਜਾਂਦੀ ਨਾ, ਇਹਨੇ ਫੁੜਕ ਜਾਣਾ ਸੀ।
ਲੈ।
ਵੇ ਧੰਨ ਮੇਰੀ ਕਮਾਈ, ਮੈਂ ਕਿੰਨਾ ਮੋਟਰਸਾਈਕਲ ਭਜਾਇਆ ਤੇ ਮਹਾ ਬਚਾਇਆ ਉਹਨੂੰ।
ਤੇਰਾ ਲਾਡਲਾ ਡਾਕਟਰ ਆ ਗਿਆ MBBS, ਇਹ ਬਚਾ ਕੇ ਆਇਆ ਹੀ ਉਹਨਾਂ ਦੀ ਮਾਤਾ ਨੂੰ।
ਆਹ ਮੈਂ ਹਿਸਾਬ ਲਾਇਆ ਵਾ, ਸਾਡੇ ਘਰ 'ਚ ਸਾਡੀ ਕਦਰ ਨਹੀਂ ਹੋਣੀ।
ਲੜਾਈ ਕਾਹਦੀ ਆ? ਕਾਹਦਾ ਰੌਲਾ ਪਾਇਆ ਵਾ? ਕਾਹਦਾ ਮੇਲਾ ਲਾਇਆ ਵਾ?
ਆ ਪੈਲੀ ਉੱਚੀ ਵਾਤੀ ਆ, ਉਹ ਐ ਕਰਤਾ ਦੂਜੇ।
ਉਹ ਮੰਮੀ ਹੁਣ ਤੂੰ ਨਾ ਮੇਰੀ ਗੱਲ ਕਰੀ ਨਾ ਡੈਡੀ ਦੀ ਕਰੀ। ਆ ਆ ਬੰਦਾ ਉੱਚਾ ਕਿ ਨਹੀਂ?
ਚੁੱਪ ਕਰ, ਮੇਰੀ ਸੁਣ ਗੱਲ ਪਹਿਲਾਂ, ਮੇਰੀ ਸੁਣ। ਆ ਸਾਰੇ ਆ ਲੋਕੀ ਵੇਖਣ ਦੇ ਇਕੱਠੇ ਹੋ ਕੇ, ਸ਼ਰਮ ਨਹੀਂ ਆਉਂਦੀ ਤੈਨੂੰ ਰੌਲਾ ਪਾਉਂਦੇ ਨੂੰ ਇੱਥੇ ਪਹਿਲਾਂ?
ਸ਼ਰਮ ਆ ਦੋਵੇਂ ਬੁੱਢੇ ਬੋਲੇ ਬੈਠੇ, ਇਹਨਾਂ ਨੂੰ ਕੁਝ ਹੁੰਦਾ।
ਤੇ ਘਰ ਆਣ ਕੇ ਗੱਲ ਕਰ ਲਓ, ਘਰ ਹੈ ਨਹੀਂਗਾ।
ਚੱਲ
ਨਹੀਂ, ਉਹਦੇ ਬੋਲੇ ਬੈਠੇ ਕੀ ਗੱਲ, ਉਹ ਅੱਖਾਂ ਨਾਲ ਵੇਖਣ ਨਹੀਂ ਡਏ? ਜਦੋਂ ਆਪਾਂ ਹੱਥ ਮਾਰ ਮਾਰ ਗੱਲਾਂ ਕਰਨੇ, ਉਹਨਾਂ ਨੂੰ ਪਤਾ ਲੈਣ ਡਏ ਆ।
ਉਹ ਲੜਨੀ ਤੇ ਉਹਨੂੰ ਪਤਾ ਲੱਗ ਜਾਣਾ ਕਿ ਉਹ ਆਖਣ ਕਿ ਆ ਇੱਧਰ ਨੂੰ ਬੀਜੋ, ਇੱਧਰ ਨੂੰ, ਇੱਧਰ ਨੂੰ ਕਰਕੇ।
ਤੇ ਜੇ ਆਪਾਂ ਏਦਾਂ ਕਰਕੇ ਗੱਲਾਂ
ਹੁਣ ਉਹ ਥਾਂ ਸਾਰਾ ਹੀ ਛੱਡਤਾ ਵਾਹੁਣ ਵਾਲਾ।
ਨਹੀਂ, ਉਹ ਤੇਰੇ ਪਿਓ ਨੇ ਛੱਡਤਾ, ਟਰੈਕਟਰ ਵਾਲੇ ਨੇ ਕੀਤਾ ਹੋਊਗਾ ਜਿਹਨੇ ਟਰੈਕਟਰ ਵਾਹਿਆ ਵਾ।
ਉਹ ਮੈਂ ਹੀ ਵਾਇਆ, ਮੈਂ ਵਾਇਆ ਵਾ,
ਇਹੋ ਹੀ ਚੜਿਆ ਸੀ ਟਰੈਕਟਰ ਤੇ, ਇਹੋ ਹੀ ਚੜਿਆ ਸੀ।
ਤੂੰ ਵਾਹਤਾ ਵਾ?
ਮੈਂ ਵਾਇਆ। ਗੱਲ ਮੈਨੂੰ ਡਿਆ ਆਖਣ, ਮੈਂ ਕਿਹਾ ਵੀ ਤੁਸੀਂ ਚੜੋ।
ਨਾ ਤਾਂ ਤੁਸੀਂ ਗਾੜੀ ਲੱਗਣ ਜੋਗੇ ਨਾ ਪਛਾੜੀ ਲੱਗਣ ਲੱਗੇ, ਗਰਕ ਜੋ ਹੱਥ ਪਾ ਲਓ ਕੰਮ ਨੂੰ ਤੇ ਇਹਨੂੰ ਬਾਹਰ ਦੋ ਮੰਜੀ ਤੇ, ਇਹ ਵੀ ਬਹਿ ਕੇ ਖਾ ਲਵੇ ਚਾਰ ਦਿਨ।
ਅਸੀਂ ਤੇ ਮਾਤਾ ਕਿਹਾ ਕਿ ਬਹਿ ਮੰਜੀ ਜੇ।
ਨਹੀਂ ਨਹੀਂ, ਆਂਦੀ ਆਖੇ ਮੰਜੀ ਦੇ ਵੀ ਇਹ, ਮੰਜੀ ਦੇ ਭਾਲ ਦੋ।
ਬਾਹਰ
ਤੇਰਾ ਇਰਾਦਾ ਵੀ ਇਹ ਲੱਤ ਬਾਂਹ ਤੋੜ ਦੇਣ ਹੁਣ ਇਹਦੀ,
ਲੈ ਡੈਡੀ ਅਸੀਂ ਨੀ ਏਡਾ ਮਾੜਾ
ਏਦਾਂ ਥੋੜੀ ਮੈਂ ਆਖਿਆ ਮੰਜੀ ਤੇ ਬਾਲ ਦੋ,
ਤਾਂ ਹੀ ਆਖਿਆ ਨਾ ਇਹਨੂੰ ਭਾਲ ਦੋ ਮੰਜੀ ਦੇ।
ਸੋਚਦੇ।
ਮੈਂ ਕਿਹਾ ਸੁੱਖ ਦੋ ਸੁੱਖ।
ਤੇ ਉਹ ਸੁੱਖ ਦਾ ਨਾਂ ਲੈ ਨਾ।
ਤੇ ਸੋ ਅਸੀਂ ਤੇ ਮੰਮੀ ਕਹਿੰਦੇ ਕਿ ਸਾਨੂੰ ਵੀ ਧੁੱਪੇ ਨਾ ਸਾੜਿਆ ਕਰ, ਨਾ ਆਪ ਸਾੜਿਆ ਕਰ, ਮਾਂ ਨਾ ਸ਼ਾਮ ਵਿਆਹ ਕਰ।
ਲੋਕਾਂ ਨੂੰ ਰਾਜੀ ਕਰਦਾ ਆਇਆ ਤੇ ਪਿਓ ਨੂੰ ਤੁਸੀਂ ਮਾਰਨਾ ਲਾਇਆ ਨਖੱਤੇ ਧੁੱਪੇ ਹੀ।
ਇਹ ਹਟਦਾ ਹੀ ਨਹੀਂ। ਤੇ ਇਹਨੂੰ ਮੰਮੀ ਕਿੰਨੇ ਕਿਹਾ ਕਿ ਧੁੱਪੇ ਵਾਹ ਥਾਂ, ਮੈਂ ਆ ਹੀ ਜਾਣਾ, ਮੈਂ ਪੱਕਾ ਚੱਲ ਗਿਆ ਉੱਥੇ।
ਜਦੋਂ ਉੱਥੇ ਡਏ ਸੀ ਕੰਮ ਕਰਨ, ਸਾਰੇ ਕੰਮ ਛੱਡ ਕੇ ਤੂੰ ਉੱਧਰ ਭੱਜ ਗਿਆ ਸੀ, ਉਹ ਕੰਮ ਜ਼ਰੂਰੀ ਸੀ ਆਪਣੇ ਘਰ ਦਾ।
ਮੰਮੀ ਕਿੱਡਾ ਪੁੰਨ ਹੋਇਆ ਅਗਲੇ ਦੀ ਮਾਂ ਬਾਰੀ, ਅਗਲਾ ਬਾਹਰੋਂ ਮੈਨੂੰ ਫੋਨ ਕਰ ਕਰ ਸੀਸਾਂ ਦੇਣ ਡਿਆ ਕਿ ਵੀਰ ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ, ਤੂੰ ਮੇਰੀ ਮਾਂ ਬਚਾਤੀ, ਮੈਂ ਤੇਰਾ ਦੇਣ ਕਿੱਥੇ ਦਊਂਗਾ।
ਤੂੰ ਅੱਜ ਤੱਕ ਵਾਲਿਆਂ ਨਾਲ ਸੰਪਰਕ ਕਰ ਲਾ, ਜਿੱਥੇ ਕੋਈ ਗੱਲਬਾਤ ਹੋਵੇ ਨਾ ਮੈਨੂੰ ਫੋਨ ਕਰ ਦਿਆ ਕਰੋ, ਤੂੰ ਤਿਆਰ ਬਰ ਤਿਆਰ ਰਿਹਾ ਕਰ।
ਸਰੋਪਾ ਹੈਗਾ ਘਰ ਕੋਈ?
ਇਹ ਉਹਨਾਂ ਦੀ ਬੁੱਢੜੀ ਬਚਾ ਕੇ ਆਇਆ ਵਾ ਮਾਈ ਉਹਨਾਂ ਦੀ ਬਚਾ ਆਇਆ, ਮੈਂ ਸਰੋਪਾ ਪਾਵਾਂ ਇਹਨੂੰ ਆਪਣੇ ਪੁੱਤ ਨੂੰ।
ਪਾਤੇ ਭਰਾਵਾ, ਆ ਪਾਤੇ ਤੁਸੀਂ ਦੋਵਾਂ ਨੇ, ਆ ਵੇਖੋ।
ਆ ਆ
ਸਰੋਪੇ ਇਹਨਾਂ ਕੰਮਾਂ ਨੂੰ ਨਹੀਂ, ਸਰੋਪੇ ਬਹੁਤ ਵਧੀਆ ਕੰਮਾਂ ਨੂੰ ਹੁੰਦੇ।
ਤੁਸੀਂ ਨਾ ਕਿਤੇ ਮੇਰਾ ਗੁਣ ਕਰਿਓ, ਤੁਸੀਂ ਨਾ ਕਿਤੇ ਚੰਗਾ ਕਹਿ ਦਿਓ ਮੈਨੂੰ।
ਗੱਲਾਂ ਮਾਰਦਾ। ਉਹ ਭਰਾਵਾ ਆਵੇ ਤੇਰੇ ਗਾੜੀ ਜੋੜੇ ਹੱਥ, ਕੰਮ ਨੂੰ ਹੱਥ ਲਾ ਲੋ। ਆਵੇ
ਆਹ ਕੰਮ ਨੂੰ ਹੱਥ ਲਾ ਲਓ, ਕੰਮ ਨੂੰ ਹੱਥ ਲਾ ਲਓ ਲਾਈ ਆ।
ਮੇਰੇ ਹੱਥ ਖੜੇ ਹੀ ਓ।
ਆਹ ਕਿੱਥੇ ਇਹਨੂੰ ਛੇੜ ਲਿਆ ਤੁਸੀਂ ਰਾਹ ਦੇ ਵਿੱਚ, ਤੁਹਾਨੂੰ ਨੀ ਸਮਝ ਲੱਗਦੀ ਮਾਸਾ ਵੀ?
ਉਹ ਮੈਨੂੰ ਕੀ ਪਤਾ ਬਲਾ ਨੇ ਉਧਰੋਂ ਆ ਜਾਣਾ ਉਸੇ ਵੇਲੇ ਹੀ।
ਲਾਗੇ ਜਿਹੜੇ ਸੁਣਦੇ ਇਹ ਵੀ ਸੋਚੋ ਥੋੜਾ ਬਹੁਤਾ।
ਨਹੀਂ ਤੈਨੂੰ ਏਡੀ ਛੇਤੀ ਨੀਂਦ ਵੀ ਆ ਗਈ ਕਿ ਪਖੰਡ ਕਰਨ ਡੈ ਪਈ ਆ?
ਮੈਂ ਬੜਾ ਕੋ ਤੋਤਨ ਦੀ ਆ।
ਕੀ ਸੋਚਣ ਡਈ ਆ? ਚੱਲ ਉੱਠ ਕੇ ਰੋਟੀਆਂ ਪਕਾ, ਸੋਚ ਬਾਅਦ ਚ ਲਈ। ਮੈਂ ਕਰੇਲੇ ਬਣਾ ਲਏ ਆ, ਰੋਟੀਆਂ ਤੂੰ ਪਕਾ।
ਮੇਰੇ ਤੋਂ ਤੇ ਨੀ ਪੁੱਠੇ ਤੇ ਕੋਈ ਕੰਮ ਹੁੰਦਾ।
ਤੇ ਖਾ ਲਾ ਰੋਟੀ ਇੱਕ ਇੱਕ ਕਰੇਲਾ ਲੈ ਲਾ, ਤੇ ਜਿਹੜਾ ਇੱਕ ਕਰੇਲਾ ਤੇਰੇ ਵੰਡੇ ਦਾ ਰਹਿ ਜਾਊਗਾ ਉਹ ਬਾਅਦ ਚ ਖਾ ਲਈ ਦੋਵਾਂ ਰੋਟੀਆਂ ਨਾਲ।
ਹਾਏ, ਇਹਦਾ ਤੇ ਦਿਮਾਗ ਹੀ ਖਰਾਬ ਹੋ ਗਿਆ। ਰੋਟੀ ਖਾਣ ਨੂੰ ਤੇ ਮੈਂ ਤਾਰ ਨਾਲ ਖਾ ਲਾਂ, ਮੈਂ ਤੇ ਤੋਤ ਲਾ ਕੇ ਰੋਟੀ ਖਾ ਲੈਨੀ, ਮੈਂ ਤੇ ਲੂਣ ਨਾਲ ਰੋਟੀ ਖਾ ਲੈਨੀ।
ਤੇ ਫੇਰ ਤੇ ਖਾ ਉਹਨਾਂ ਨਾਲ।
ਤੂੰ ਤੇ ਓਦਾਂ ਹੀ ਲੜਾਈ ਕਰ ਲੈਨੀ ਆ।
ਪਵਾੜਾ ਤੇ ਤੂੰ ਪਾਇਆ ਸੀ ਵੀ ਮੈਂ ਲੂਣ ਵੇਖਣਾ ਵਾ, ਹੁਣ ਤੂੰ ਕਹਿੰਨੀ ਮੈਂ ਸੌਸ ਨਾਲ ਵੀ ਰੋਟੀਆਂ ਖਾ ਲੈਣੀ ਤੇ ਚਾਰ ਨਾਲ ਵੀ ਖਾ ਲੈਣੀ। ਪਖੰਡ ਹੀ ਆ ਤੇਰੇ ਜਿੰਨੇ ਮਰਜ਼ੀ। ਹੁਣ ਪਖੰਡ ਨਾ ਕਰ ਤੇ ਉੱਠ ਕੇ ਰੋਟੀਆਂ ਪਕਾ। ਮੈਨੂੰ ਪਤਾ ਵਾ ਆਂਦੀ ਹੋਣੀ ਆ ਵੀ ਮੈਂ ਚਾਰ ਨਾਲ ਰੋਟੀਆਂ ਖਾ ਲੂੰਗੀ ਤੇ ਮੈਨੂੰ ਰੋਟੀਆਂ ਪਕਾਉਣ ਨਾ ਡਾਊਗੀ।
ਮੈਂ ਤੇ ਤੇਰਾ ਦਿਲ ਹੀ ਵੇਖਣ ਡਈ ਸੀਗੀ ਵੀ ਭਲਾ ਮੈਨੂੰ ਖਾਣ ਦਿੰਦੀ ਕਿ ਨਹੀਂ, ਪਰ ਤੇਰਾ ਤੇ ਹੈ ਹੀ ਨੀ ਮਾਥਾ ਵੀ ਜਿੰਨਾ।
ਨਹੀਂ ਭੈਣਾ, ਮੇਰਾ ਦਿਲ ਐਡਾ ਹੀ ਠੀਕ ਆ। ਮੁੜ ਕੇ ਤੈਨੂੰ ਖਵਾ ਕੇ ਚਾਰ ਪੰਜ ਕਰੇਲੇ ਮੁੜ ਕੇ ਡੰਡੇ ਵਜਾਉਣੇ ਅੱਧੀ ਰਾਤ ਨਾ, ਅੱਧੀ ਰਾਤ ਕੋ ਬਣਾਉਣ ਨੂੰ ਹੈਗਾ ਪਹਿਲਾਂ।
ਓਦਾਂ ਮੈਂ ਇੰਨਾ ਦੇਖ ਲਿਆ ਵਾ ਤੇ ਤੂੰ ਹੈ ਦੀ ਆ ਨਾ, ਕਹਿੰਦੇ ਹੁੰਦੇ ਨਾ ਜਨਾਨੀਆਂ ਦੀ ਜਿਹੜੀ ਮੱਤ ਉਹ ਜੁੱਤੀ ਪਿੱਛੇ ਹੁੰਦੀ ਆ।
ਤੇ ਤੇਰੀ ਵੀ ਜੁੱਤੀ ਪਿੱਛੇ ਹੀ ਆ। ਆਹੋ,
ਪਰ ਤੇਰੇ ਤੇ ਦਿਮਾਗ ਹੀ ਹੈਨੀ ਆ।
ਉਹ ਮੇਰਾ ਹੈਗਾ ਦਿਮਾਗ, ਤੂੰ ਬਹੁਤ
ਹੈ ਨੀ, ਮੈਂ ਲਾ ਲਿਆ ਤਾਬ ਤੇਰਾ ਨਹੀਂ ਇਹਦਾ। ਜੇ ਉਹ ਹੋਵੇ ਨਾ ਤੇ ਜਿੱਦਾਂ ਮੈਂ ਕਿਹਾ ਉਹਨੂੰ ਵੀ ਅੱਧ ਤਾਦੇ ਸਾਨੂੰ ਹਨਾ, ਜੇ ਅਸੀਂ ਵੱਖਰੇ ਵੱਖਰੇ ਹੋ ਦੇ ਫਿਰ ਹਜੇ ਤਾਂ ਦੋ ਤਬਦੀਆਂ ਬਣਿਆ ਤਾਨੀ ਤਾਰੀ ਲੜਾਈ ਤੇ ਤਬਦੀ ਦੀ ਆ।
ਚੱਲ ਤੂੰ ਦੱਸ ਦੇ। ਹਾਂ, ਦੋ ਸਬਜ਼ੀਆਂ ਬਣ ਵੀ ਗਈਆਂ, ਨਾ ਤੈਨੂੰ ਲਾਭ ਹੋਣਾ ਨਾ ਮੈਨੂੰ ਲਾਭ ਹੋਣਾ। ਜਿਹੜੀਆਂ ਦੋ ਸਬਜ਼ੀਆਂ ਬਣਨੀਆਂ, ਤੂੰ ਆਪਣੀ ਵੱਖਰੀ ਬਣਾਉਣੀ, ਮੈਂ ਆਪਣੀ ਵੱਖਰੀ ਬਣਾਉਣੀ, ਤੇ ਸਾਨੂੰ ਉਹ ਖਾਣੀਆਂ ਪੈਣੀਆਂ। ਤੂੰ ਕਿਹੜੀਆਂ ਵੰਡ ਲੈਣੀਆਂ ਵਾ?
ਤੇ ਅਸੀਂ ਇਹ ਤੇ ਬੰਦਿਆਂ ਤਾਨੀਆਂ ਵਾ, ਇੱਥੇ ਤੇ ਤੌਲੀ ਤੂੰ ਲਿਆ ਤੇਰੀ, ਇਹ ਤੇ ਮੈਂ ਲਿਆ ਕਰੂੰਗੀ, ਦੋ ਦੋ ਤਬਦੀਆਂ ਨਾਲ ਰੋਟੀ ਖਾਵਾਂਗੇ, ਇੰਨਾ ਨਜ਼ਾਰਾ ਆਉਣਾ ਤੇ ਤਾਂ ਵੀ ਨੀ। ਪਰ ਤੂੰ ਤੇ ਦਿਮਾਗ ਹੀ ਨੀ ਵਰਤਣਾ।
ਅੱਛਾ ਠੀਕ ਆ, ਠੀਕ ਆ, ਠੀਕ ਆ ਭੈਣਾ। ਦੋਵਾਂ ਸਬਜ਼ੀ ਨਾਲ ਤੂੰ ਰੋਟੀ ਖਾ ਲਿਆ ਕਰੂ ਤੇ ਦੋਵਾਂ ਨਾਲ ਮੈਂ ਖਾ ਲਿਆ ਕਰੂ, ਤੇ ਜਿਹੜਾ ਬਾਕੀ ਟੱਬਰ ਆ ਉਹ ਨਾ ਲੜਾਈ ਪਾਊਗਾ। ਆਪ ਤੁਸੀਂ ਦੋ ਦੋ ਥਾਲੀਆਂ ਕੋਲੀਆਂ ਰੱਖੀਆਂ ਥਾਲੀਆਂ 'ਚ ਤੇ ਸਾਨੂੰ ਇੱਕ ਇੱਕ ਨਾਲ ਦਿੱਤੀ ਆ।
ਤੋ ਪਾਉਂਦਾ ਰਹੇ ਤੇ ਉਹਨਾਂ ਦਾ ਕੀ ਆ।
ਮੈਂ ਤਾਂ ਸੋਚਿਆ ਸੀ ਤੇਰਾ ਦਿਮਾਗ ਘੱਟ ਵਾ, ਪਰ ਤੂੰ ਤੇ ਬੜੀ ਚਤਰ ਵਾ ਨੀ।
ਹੁਣੇ ਸੋਚਣ ਡਈ ਵੀ ਅੱਡ ਹੋ ਜਾਈਏ।
ਗੱਲ ਤੇ ਤਣ ਤੇ ਤੂੰ ਨੀ ਤੋਤਦੀ?
ਮੈਂ ਸੋਚਦੀ ਅੱਡ ਹੋਣਾ, ਪਰ ਮੈਂ ਤੇਰੇ ਵਾਂਗੂ ਇੰਨਾ ਲੰਮਾ ਨਹੀਂ ਸੋਚਦੀ। ਮੈਂ ਕਹਿੰਦੀ ਵੀ ਅੱਡ ਹੋ ਕੇ ਰੈਸਟ ਕਰਾਂਗੇ। ਤੂੰ ਤੇ ਦੋਵਾਂ ਦੋਵਾਂ ਸਬਜ਼ੀਆਂ ਤੇ ਪਹੁੰਚ ਗਈ ਆ।
ਤੇ ਰਹਿਤੀ ਤਾਨੀ ਆ ਤਲੀ ਤਬਦੀ ਤੇ ਬਣਾਇਆ ਤਾਨੀ ਆ। ਬਾਤੀ ਜਿਹੜੀਆਂ ਲੋਤੀਆਂ ਪਤਾਇਆ ਤਾ ਨਾ, ਉਹ ਤੇ ਮਾਤਾ ਤੋਂ ਪਤਾਇਆ ਤਾਨੀ ਆ। ਤਦੀ ਤੂੰ ਉਹਦੇ ਤੋਂ ਪਤਾ ਲਿਆ ਤਰੀ, ਤਦੀ ਮੈਂ ਪਤਾ ਲਿਆ ਤਾਨੀ ਆ। ਉਦਾਂ ਤੇ ਉਹ ਤਾਮੀ ਨੀ ਦਾਦੀ ਤੋਈ ਵੀ, ਉਦਾਂ ਤੇ ਤੁਹਾਨੂੰ ਹੀ ਤੋਂਦੇ ਤਾਰ ਸਾਦੀ ਆ, ਤਲ ਤਮ ਤਰ ਤਲ ਤਮ ਤਰ।
ਹਾਏ ਮੈਂ ਆਖਾਂ ਭੋਲੀ ਭਾਲੀ ਆ, ਤੂੰ ਤੇ ਬੜੀ ਚਲਾਕ ਵਾ, ਤੂੰ ਤੇ ਕਿੰਨਾ ਕੁ ਸੋਚ ਕੇ ਬੈਠੀ ਆ। ਚੱਲ ਫਿਰ ਕਰ ਗੱਲ ਗਾੜੀ ਹੋ ਕੇ, ਫੇਰ ਹੀ ਅੱਡ ਹੋਵਾਂਗੇ। ਫੇਰ ਹੀ ਮਾਤਾ ਕੋ ਇੱਕ ਦਿਨ ਤੂੰ ਰੋਟੀਆਂ ਪਕਵਾਇਆ ਕਰੀ, ਇੱਕ ਦਿਨ ਮੈਂ ਪਕਵਾਇਆ ਕਰੂੰਗੀ।
ਚੱਲ ਠੀਕ ਆ। ਤਲ ਫੇ ਪੱਤੀ ਨਹੀਂ, ਇੱਥੇ ਬੁੱਢਾ ਬੜਾ ਭੁਰਕਣ ਡਿਆ ਸੀਗਾ, ਮੈਂ ਤੇ ਨੀ ਅੱਧ ਤਾਨਾ, ਮੈਂ ਤੇ ਨੀ ਵੱਥਰੇ ਤਾਨਾ, ਮੈਂ ਨੀ ਵੱਥਰੇ ਤਾਨਾ।
ਹੁਣ
ਜਦੋਂ ਆਪਾਂ ਇੱਟ ਤੇ ਇੱਟ ਦਾਰਾਂ ਹੋਦੇ ਨਾ, ਤੇ ਫੇਰ ਇੰਨੀ ਇਹਦੀ ਤਿੰਨੇ ਮੰਨਣੀ। ਨਾਲੇ ਆ ਬੁੱਢੇ ਤੇ ਐਵੇਂ ਰੌਲਾ ਪਾਉਂਦੇ ਰਹਿੰਦੇ, ਮੈਂ ਨੀ ਅੱਧ ਤਾਨਾ, ਮੈਂ ਨੀ ਵੱਥਰੇ ਤਾਨਾ, ਤੇ ਆਪ ਐਵੇਂ ਐਵੇਂ ਆਪਣੇ ਆਪਣਾ ਤੇਰ ਤਪਾਈ ਜਾਂਦੇ।
ਚੁੱਪ ਕਰ ਜਾ, ਚੁੱਪ ਕਰ ਜਾ, ਹੌਲੀ ਬੋਲ, ਉਹਨਾਂ ਨੂੰ ਕਿਤੇ ਪਤਾ ਨਾ ਲੱਗ ਜੇ ਕਿ ਸਲਾਹਾਂ ਕਰਨ ਡੀਆਂ ਵਾ। ਸਲਾਹ ਤੋਂ ਬਗੈਰ ਹੀ ਅੱਡ ਹੋਣਾ ਵਾ। ਅਸੀਂ ਏਦਾਂ ਕਰਾਂਗੇ, ਲੜਾਈ ਪਾ ਲਾਂਗੀਆਂ, ਫੇਰ ਹੀ ਅੱਡ ਕਰਨਗੇ।
ਤੇ ਲੜਾਈ ਇਹਨਾਂ ਤਾਂ ਮਨੇ ਲੜੀ ਦਾ ਆ ਤਾਨਾ।
ਆਹੋ।
ਹੋਰ ਤੀ ਆ।
ਚੱਲ ਅੱਜ ਤੇ ਪਕਾ, ਫਿਰ ਸਵੇਰ ਤੋਂ ਅੱਡ ਹੋਵਾਂਗੇ।
ਚੱਲ ਫੇਰ ਮੈਂ ਹੁਣ ਪਤਾ ਲੈਨੀ ਆ।
ਆਹੋ।
ਮੈਂ ਵੇਖੀ ਬੜੀਆਂ ਫਲਾ ਫਲਾ ਤੇ ਪਤਾਉਣੀਆਂ ਹੀ ਅੱਜ।
ਚੱਲ ਚੱਲ ਠੀਕ ਆ।
ਆਹੋ।
ਚੱਲ ਜਾ।
ਤੈਨੂੰ ਵੀ ਧੀ ਪਤਾ ਲੱਗੂ, ਮੈਂ ਬਹੁਤ ਸੋਹਣੀਆਂ ਰੋਟੀਆਂ ਪਤਾ ਤੇ ਆਉਣੀਆਂ ਈ।
ਚੰਗਾ ਚੰਗਾ, ਪਕਾ ਗਿਆ। ਕੋਈ ਗੱਲ ਨਹੀਂ, ਗਾੜੀ ਤੈਨੂੰ ਹੀ ਲਾਉਂਗੀ। ਤੂੰ ਗਾੜੀ ਹੋਏਗੀ ਨਾ, ਨਾਲੇ ਮੰਮੀ ਨੂੰ ਵੀ ਪਤਾ ਲੱਗ ਜੂਗਾ ਵੀ ਇਹੋ ਲੜਾਈਆਂ ਪਾਉਂਦੀ ਆ। ਮੈਂ ਤੇ ਚੁੱਪ ਕਰਕੇ ਅੱਡ ਹੋ ਜਾਣਾ, ਨਾ ਮੈਂ ਕਿਸੇ ਨੂੰ ਦੱਸਣਾ ਹੀ ਆ।